ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਸਭ ਠੀਕ ਠਾਕ? ਘਰ ਪਰਿਵਾਰ ਸਭ ਦੇ ਵਧੀਆ? ਬਾਈ ਜੀ, ਆਪਾਂ ਕਬੂਤਰ ਕੁਛ ਦੇਣੇ ਆ, ਵਿੱਚੋਂ ਸੇਲ ਕਰਨੇ ਆ। ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਆਪਣੇ ਵਾਲੇ ਕਬੂਤਰਾਂ ਚੋਂ, ਕਬੂਤਰ ਘਰੋਂ ਹੋਣਗੇ ਬਾਈ ਆਪਣੇ। ਤੇ ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਤਾਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਕਬੂਤਰਾਂ ਦੀ, ਤਾਂ ਮੇਰੇ ਨੰਬਰ ਤੇ 81095013 ਤੇ ਇਹ ਤੇ ਕਾਲ ਕਰਕੇ ਬਾਈ ਲਿਆ ਸਕਦਾ। ਦੇਣੇ ਮੁੱਲ ਆ ਬਾਈ, ਆਪਾਂ ਸੇਲ ਕਰਨੇ ਆ ਕਬੂਤਰ, ਠੀਕ ਆ ਜੀ। ਆ ਜਾਓ ਜੀ। ਇਹ ਬਾਈ ਸਾਰੇ ਕਬੂਤਰ ਸੇਲ ਕਰਨੇ ਆ। ਕਬੂਤਰ ਆਪਣੇ ਕੋਲੇ ਹੋ ਗਏ ਜ਼ਿਆਦਾ, ਕਬੂਤਰ ਘਟਾਉਣੇ ਆ ਬਾਈ ਆਪਾਂ, ਠੀਕ ਆ ਜੀ। ਤੇ ਜਿਹੜੇ ਵੀਰ ਭਰਾ ਨੂੰ ਆਪਣੇ ਕਬੂਤਰਾਂ ਦੀ ਲੋੜ ਆ ਤਾਂ ਆਪਣੇ ਤੋਂ ਲਿਆ ਸਕਦਾ ਜੀ। ਅਰਮਾਨ ਬੋਲਦਾ ਮੈਂ ਕਰਤਾਰਪੁਰ ਤੋਂ। ਕਿਸੇ ਬੰਦੇ ਨੇ ਆਪਦੇ ਆਪ ਹੱਥੀਂ ਫੜ ਕੇ ਲਿਆਣੇ, ਹੱਥੀਂ ਫੜ ਕੇ ਲਿਆ ਸਕਦਾ ਤੇ ਕੋਈ ਆਪਾਂ ਨੂੰ ਇਤਰਾਜ਼ ਨਹੀਂ। ਜਿਹੜੇ ਜਿਹੜੇ ਵੀਰ ਭਰਾ ਨੂੰ ਜ਼ਰੂਰਤ ਆ ਕਬੂਤਰਾਂ ਦੀ ਆਪਣੇ ਵਾਲਾ ਦੀ ਤਾਂ ਲਿਆ ਸਕਦੇ ਆ। ਵਿੱਚ ਪੱਠੇ ਆ ਬਈ, ਇਸ ਵਾਰ ਦੇ ਬਾਜੀ ਅੱਡੇ ਅੱਡੇ ਹੋਏ ਆ। ਵਿੱਚ ਹੈਗੇ ਵੱਡੇ ਕਬੂਤਰ, ਵੱਡਿਆਂ ਤੇ ਪੱਠਿਆਂ ਦਾ ਰੇਟ ਅਲੱਗ-ਅਲੱਗ ਹੋਊਗਾ। ਤੇ ਆਹ ਬਾਈ ਪੱਠੀਆਂ ਨੇ, ਕਬੂਤਰੀ ਆ ਵੱਡੀ ਆ ਵੀ ਨੇ, ਵਿੱਚ ਪੱਠੀ ਆ ਵੀ ਨੇ, ਠੀਕ ਆ ਜੀ। ਤੇ ਮੇਰਾ ਵੀਰ ਨਾ, ਜਿਹੜੇ ਵੀਰ ਭਰਾ ਨੂੰ ਜ਼ਰੂਰਤ ਆ ਕਬੂਤਰਾਂ ਦੀ ਤਾਂ ਆਪਾਂ ਤੋਂ ਲਿਆ ਸਕਦਾ, ਠੀਕ ਆ ਜੀ। ਆਪਾਂ ਨੂੰ ਕੋਈ ਇਤਰਾਜ਼ ਨਹੀਂ, ਖੁੱਡੇ ਤੋਂ ਆਪਦੀ ਮਰਜ਼ੀ ਨਾਲ ਕਬੂਤਰ ਲਿਆ ਸਕਦਾ ਫੜ ਕੇ, ਠੀਕ ਆ ਜੀ। ਤੇ ਇਹ ਵੀਡੀਓ ਨੂੰ ਬਾਈ ਪਾ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਭਰਾ ਨੂੰ ਜ਼ਰੂਰਤ ਹੋਊ ਕਬੂਤਰਾਂ ਦੀ ਲਿਆ ਸਕਦਾ, ਠੀਕ ਆ ਜੀ। ਬਾਕੀ ਨੰਬਰ ਤੁਹਾਡੇ ਕੋਲੇ ਆ ਹੀ ਗਿਆ ਮੇਰਾ, 8109500013, ਇਹ ਨੰਬਰ ਆ ਜੀ ਆਪਣਾ। ਕਾਲ ਕਰਕੇ ਮੇਰਾ ਵੀਰ, ਠੀਕ ਆ ਜੀ, ਆ ਸਕਦਾ।